Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਨਸ਼ਿਆਂ ਦੇ ਖਿਲਾਫ Punjab ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਲਗਾਤਾਰ Punjab police ਦੇ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਤੇ ਅਜਿਹੇ ਨਸ਼ਾ ਤਸਕਰ ਜਿਨ੍ਹਾਂ ਵੱਲੋਂ ਨਾਜਾਇਜ਼ ਜ਼ਮੀਨਾਂ ਤੇ ਕਬਜ਼ੇ ਕਰਕੇ ਘਰ ਬਣਾਏ ਗਏ ਨੇ ਜਾਂ ਹੋਰ ਉਸਾਰੀਆਂ ਕੀਤੀਆਂ ਗਈਆਂ ਨੇ, ਪੁਲਿਸ ਵੱਲੋਂ ਕਾਨੂੰਨਾਂ ਦੇ ਆਧਾਰ ਤੇ ਕਾਰਵਾਈ ਕਰਦਿਆਂ ਅਜਿਹੇ ਨਾਜਾਇਜ਼ ਉਸਾਰੀਆਂ ਨੂੰ ਲਗਾਤਾਰ ਢਾਇਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਪੁਲਿਸ ਵੱਲੋਂ ਕਈ ਕਾਰਵਾਈਆਂ ਕੀਤੀਆਂ ਜਾ ਚੁੱਕੀਆਂ ਨੇ ਤੇ ਤਾਜ਼ਾ ਕਾਰਵਾਈ ਦੇ ਵਿੱਚ ਪੁਲਿਸ ਦੇ ਵੱਲੋਂ ਮੰਡੀ ਗੋਬਿੰਦਗੜ੍ਹ ਦੇ ਵਿੱਚ ਮਾਸਟਰ ਕਲੋਨੀ ਦੇ ਵਿੱਚ ਇਹ ਕਾਰਵਾਈ ਕੀਤੀ ਗਈ ਹੈ, ਜਿੱਥੇ ਨਸ਼ਾ ਤਸਕਰ ਦੀ ਨਾਜਾਇਜ਼ ਉਸਾਰੀ ਨੂੰ ਢਾਇਆ ਗਿਆ ਹੈ। ਪੁਲਿਸ ਅਧਿਕਾਰੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸਰਕਾਰੀ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕਰਕੇ ਇਹ ਘਰ ਹੈ ਜਿਹੜਾ ਬਣਾਇਆ ਗਿਆ ਸੀ। ਪੁਲਿਸ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਮੁਤਾਬਿਕ ਲਗਾਤਾਰ ਨਸ਼ਿਆਂ ਦੇ ਖਿਲਾਫ ਤੇ ਨਸ਼ਿਆਂ ਦੇ ਸੁਦਾਗਰਾਂ ਦੇ ਖਿਲਾਫ ਨੋ ਟੋਲਰੈਂਸ ਨੀਤੀ ਹੈ ਜਿਹੜੀ ਅਪਣਾਈ ਜਾ ਰਹੀ ਹੈ ਤੇ ਸਖਤ ਕਾਰਵਾਈਆਂ ਪੁਲਿਸ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਐਨਡੀਪੀਐਸ ਦੇ ਅਧੀਨ ਇਸ ਨਸ਼ਾ ਤਸਕਰ ਦੇ ਉੱਤੇ ਮੁਕੱਦਮੇ ਦਰਜ ਨੇ ਤੇ ਇਸੇ ਦੇ ਤਹਿਤ ਇਸ ਦੇ ਉੱਤੇ ਸਖਤ ਕਾਰਵਾਈ ਕੀਤੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ। ਅਸੀਂ ਜੀ ਫਿਲਹਾਲ ਜਿਹੜੀ ਮਾਸਟਰ ਕਲੋਨੀ ਦੇ ਵਿੱਚ ਜਿਹੜੀ ਹੈਗੀ ਆ ਈਓ ਸਾਹਿਬ ਦੇ ਨਾਲ, ਸਿਵਲ ਪ੍ਰਸ਼ਾਸਨ ਦੇ ਨਾਲ ਇੱਥੇ ਸਾਰੀ ਟੀਮ ਜਿਹੜੀ ਮੌਜੂਦ ਹੈ ਤੇ ਜਿੱਦਾਂ ਪਹਿਲੇ ਵੀ ਇਸੀ ਏਰੀਏ ਦੇ ਵਿੱਚ ਜਿਹੜਾ ਹੈਗਾ ਨਸ਼ਾ ਤਸਕਰਾਂ ਦੇ ਖਿਲਾਫ ਸਾਡੇ ਵੱਲੋਂ ਕਾਰਵਾਈ ਅਮਲ ਚ ਲਿਆਂਦੀ ਗਈ ਹੈ ਤੇ ਪਹਿਲੇ ਵੀ ਇਸ ਏਰੀਏ ਦੇ ਵਿੱਚ ਅਸੀਂ ਇੱਕ ਡਿਮੋਲੀਸ਼ਨ ਸਿਵਲ ਪ੍ਰਸ਼ਾਸਨ ਦੇ ਕਹਿਣ ਤੇ ਕੀਤਾ ਸੀਗਾ ਤੇ ਅੱਜ ਵੀ ਉਸੇ ਲੜੀ ਦੇ ਵਿੱਚ ਇੱਥੇ ਇੱਕ ਸਾਨੀਆ ਨਾਂ ਦੀ ਜਿਹੜੀ ਕਿ ਔਰਤ ਸੀਗੀ, ਜਿਹੜੀ ਕਿ ਇੱਕ ਵੱਡੇ ਪੱਧਰ ਤੇ ਨਸ਼ੇ ਦੀ ਤਸਕਰੀ ਕਰਦੀ ਸੀ। ਉਹਦੇ ਤੇ ਬੀਤੇ ਸਮੇਂ ਦੇ ਵਿੱਚ ਤਿੰਨ ਪਰਚੇ ਦਰਜ ਹੈ ਐਨਡੀਪੀਐਸ ਦੇ। ਭਾਰੀ ਮਾਤਰਾ ਦੇ ਵਿੱਚ ਜਿਹੜੀ ਡਰੱਗਸ ਦੀ ਬਰਾਮਦਗੀ ਹੋਈ ਸੀ ਤੇ ਉਹਦੀ ਜਿਹੜੀ ਮਦਰ ਇਨ ਲਾਅ ਹੈਗੀ ਆ ਸੁਰੇਸ਼ ਕੌਰ, ਉਹਦੇ ਤੇ ਵੀ ਪਰਚਾ ਦਰਜ ਹੈ ਐਨਡੀ ਦੇ ਤੇ ਦੋਨੋਂ ਹੀ ਜਿਹੜੀ ਲੇਡੀਜ਼ ਨੇ ਫਿਲਹਾਲ ਜਿਹੜੀ ਕਿ ਉਹ ਜੇਲ੍ਹ 'ਚ ਸਨ, ਜੇਲ੍ਹ 'ਚ ਹੈਗੇ, ਨਾਭਾ ਜੇਲ੍ਹ 'ਚ। ਤੇ ਫਿਲਹਾਲ ਸਾਰੀ ਪ੍ਰੋਸੀਜਰ ਫੋਲੋ ਕਰਦੇ ਹੋਏ ਸਾਰੇ ਡਿਊ ਪ੍ਰੋਸੈਸ ਦੇ ਨਾਲ ਇਹਨਾਂ ਨੂੰ ਪਹਿਲਾਂ ਨੋਟਿਸ ਵਗੈਰਾ ਵੀ ਜਾਰੀ ਕੀਤੇ ਸੀਗੇ ਤੇ ਈਓ ਸਾਹਿਬ ਨੇ ਫਿਰ ਜਦੋਂ ਸਾਨੂੰ ਫੋਰਸ ਦੇ ਲਈ ਇਹਨਾਂ ਨੇ ਡਿਮਾਂਡ ਕੀਤੀ ਤੇ ਫਿਰ ਉਸ ਤੋਂ ਬਾਅਦ ਇਹ ਨਸ਼ਾ ਤਸਕਰਾਂ ਦੇ ਖਿਲਾਫ ਇੱਕ ਵੱਡੀ ਕਾਰਵਾਈ ਜਿਹੜੀ ਹੈਗੀ ਅੱਜ ਅਮਲ 'ਚ ਲਿਆਂਦੀ ਜਾ ਰਹੀ ਹੈ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਪਹਿਲੇ ਵੀ ਕਿਉਂਕਿ ਅਸੀਂ ਇਹ ਕਿੱਥੇ ਨਸ਼ਾ ਤਸਕਰ ਦੇ ਖਿਲਾਫ ਕਾਰਵਾਈ ਕੀਤੀ ਸੀ ਤੇ ਉਹ ਜਦੋਂ ਸਾਨੂੰ ਪਤਾ ਲੱਗਿਆ ਕਿ ਉਹ ਵੀ ਜਿਹੜਾ ਹੈਗਾ ਦੁਬਾਰਾ ਉਸ ਘਰ ਦੇ ਵਿੱਚ ਉਹ ਰਹਿਣ ਦੀ ਕੋਸ਼ਿਸ਼ ਕਰ ਰਹੇ ਸੀਗੇ ਉਹਦੀ ਫੈਮਿਲੀ ਮੈਂਬਰ, ਤੇ ਸਾਡੀ ਟੀਮ ਅੱਜ ਉਸ ਤੇ ਵੀ ਜਿਹੜੀ ਹੈਗੀ ਉਹ ਕਾਰਵਾਈ ਕਰ ਰਹੀ ਹੈ, ਪਹਿਲੇ ਜਿਹੜੀ ਪ੍ਰਾਪਰਟੀ ਢਾਈ ਸੀ।
ਸਰ, ਇਸ ਇਲਾਕੇ 'ਚ ਵੱਡੇ ਪੱਧਰ ਤੇ ਨਸ਼ੇ ਦਾ ਜਿਹੜਾ ਕਾਰੋਬਾਰ ਚੱਲ ਰਿਹਾ, ਇਹਨੂੰ ਰੋਕਣ ਲਈ ਕੀ ਜਿਹੜੇ ਯਤਨ ਕੀਤੇ ਜਾ ਰਹੇ ਨੇ? ਕਿਉਂਕਿ ਇਹਨਾਂ ਦਾ ਜਿਹੜਾ
ਦੇਖੋ ਜੀ, ਮੈਂ ਇਹ ਕਹਿੰਦਾ ਕਿ ਪਹਿਲੇ ਤੋਂ ਬਹੁਤ ਜ਼ਿਆਦਾ ਜਿਹੜੇ ਲੋਕੀ ਸਾਨੂੰ ਆ ਕੇ ਦੱਸਦੇ ਨੇ, ਲੋਕਾਂ ਦੇ ਕਹਿਣ ਮੁਤਾਬਿਕ ਬਹੁਤ ਜ਼ਿਆਦਾ ਜਿਹੜਾ ਹੈਗਾ ਇਹਦੇ ਵਿੱਚ ਕੀ ਕਹਿ ਦਈਏ ਕਟੌਤੀ ਹੋਈ ਹੈ ਤੇ ਕਿਉਂਕਿ ਇਹਦੇ ਵਿੱਚ ਵੱਖ-ਵੱਖ ਸਮਾਂ ਤੇ ਵੱਖ-ਵੱਖ ਤਰੀਕੇ ਦੇ ਪ੍ਰਯਤਨ ਪ੍ਰਸ਼ਾਸਨ ਵੱਲੋਂ, ਲੋਕਾਂ ਵੱਲੋਂ, ਮੀਡੀਆ ਦੇ ਸੱਜਣਾਂ ਵੱਲੋਂ ਕੀਤੇ ਜਾ ਰਹੇ ਹਨ ਤਾਂ ਕਿ ਲੋਕੀ ਵੱਧ ਤੋਂ ਵੱਧ ਜਿਹੜੇ ਹੈ ਜਾਗਰੂਕ ਹੋਣ, ਅਵੇਅਰ ਹੋਣ ਤੇ ਜਿਹੜੇ ਨਸ਼ੇ ਦੀ ਜਿਹੜੀ ਹੈ ਤੋੜ ਹੈ, ਕੋੜ ਹੈ ਜਿਹੜਾ ਸਾਡੇ ਸੂਬੇ ਤੋਂ, ਸਾਡੇ ਜ਼ਿਲ੍ਹੇ ਤੋਂ ਇਹ ਖਤਮ ਕੀਤਾ ਜਾਵੇ। ਤੇ ਇਸੀ ਲੜੀ ਦੇ ਵਿੱਚ ਸਾਡੇ ਵੱਲੋਂ ਜਿਹੜੇ ਨਸ਼ਾ ਤਸਕਰ ਹੁੰਦੇ ਉਹਨਾਂ ਨੂੰ ਫੜਿਆ ਜਾਂਦਾ ਹੈ ਸਮੇਂ-ਸਮੇਂ ਤੇ, ਤੇ ਕਰੀਬ 150 ਤੇ ਉੱਤੇ ਪਰਚੇ ਪਿਛਲੇ 2 ਮਹੀਨਿਆਂ ਦੇ ਵਿੱਚ ਰਜਿਸਟਰ ਕੀਤੇ ਜਾ ਚੁੱਕੇ, ਦੇ ਵਿੱਚ 250 ਤੋਂ ਪਲੱਸ ਵਿਅਕਤੀ ਜਿਹੜੇ ਨਸ਼ਾ ਤਸਕਰ ਸੀਗੇ ਜਾਂ ਛੋਟੇ ਪੱਧਰ ਤੇ ਪੈਡਲਿੰਗ ਕਰਦੇ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ। ਇਸ ਤੋਂ ਇਲਾਵਾ 50 ਤੋਂ ਪਲੱਸ ਵਿਅਕਤੀ ਜਿਹੜੇ ਕਿ ਨਸ਼ੇ ਪੀਣ ਦੇ ਆਦੀ ਸਨ, ਕੰਜ਼ਿਊਮ ਕਰਦੇ ਸੀਗੇ, ਇਸ ਪੂਰੀ ਕਾਰੋਬਾਰ ਦੇ ਵਿਕਟਿਮ ਸੀ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰਾਂ ਵਿੱਚ ਪੁਲਿਸ ਵੱਲੋਂ ਸਿਵਲ ਪ੍ਰਸ਼ਾਸਨ ਤੇ ਹੈਲਥ ਡਿਪਾਰਟਮੈਂਟ ਦੇ ਸਹਿਯੋਗ ਨਾਲ ਉਹਨੂੰ ਦਾਖਲ ਕਰਾਇਆ ਗਿਆ। ਇਸ ਤੋਂ ਇਲਾਵਾ ਅਵੇਅਰਨੈਸ ਸੈਮੀਨਾਰ ਤੇ ਇਸ ਜਿਹੜੇ ਸਪੋਰਟਸ ਦੇ ਜਿਹੜੇ ਹੈਗੇ ਐਕਟੀਵਿਟੀ ਸਮੇਂ-ਸਮੇਂ ਤੇ ਜ਼ਿਲ੍ਹੇ ਦੇ ਵਿੱਚ ਜਿਹੜੀਆਂ ਕੀਤੀਆਂ ਜਾਂਦੀਆਂ ਹਨ ਤਾਂ ਕਿ ਲੋਕ ਸਾਡੇ ਨਾਲ ਜੁੜੇ। ਸੈਮੀਨਾਰਸ ਤੇ ਮੀਟਿੰਗਸ ਕੀਤੀਆਂ ਜਾਂਦੀਆਂ ਹਨ ਜਿਹਦੇ ਸਾਡੇ ਲੋਕ ਵੱਤੇ ਕੀ ਕਹਿੰਦੇ ਲੋਕ ਜਾਗਰੂਕ ਹੋਣ ਤੇ ਵੱਧ ਚੜ੍ਹ ਕੇ ਜਿਹੜਾ ਇਹਦੇ ਵਿੱਚ ਪਾਰਟਿਸਿਪੇਟ ਕਰਨ। ਤੇ ਪਹਿਲੇ ਨਾਲੋਂ ਬਹੁਤ ਜ਼ਿਆਦਾ ਜਿਹੜਾ ਹੈਗਾ ਇਹਦੇ ਵਿੱਚ ਫਰਕ ਆ ਗਿਆ, ਇਹ ਲੋਕ ਜਿਹੜੇ ਸਾਨੂੰ ਆ ਕੇ ਫੀਡਬੈਕ ਦਿੰਦੇ ਆ। ਤੇ ਅੱਗੇ ਵੀ ਇਸੀ ਲੜੀ ਦੇ ਵਿੱਚ ਸਾਡੀ ਜਿਹੜੀ ਹੈ ਕਾਰਵਾਈ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਜਾਰੀ ਰਹੂਗੀ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਸਰ?
ਸਰ, ਕੋਈ ਵੱਡੇ ਸਰਗਨਾ ਨੂੰ ਵੀ ਹੱਥ ਪਾਇਆ ਗਿਆ ਇਸ ਮਾਮਲੇ ਦੇ ਵਿੱਚ?
ਹਾਂਜੀ,
ਕੋਈ ਵੱਡੇ ਸਰਗਨਾ ਨੂੰ ਹੱਥ ਪਾਇਆ ਇਸ ਮਾਮਲੇ ਦੇ ਵਿੱਚ?
ਦੇਖੋ ਜੀ, ਜਿੱਦਾਂ ਮੈਂ ਕਿਹਾ ਕਿ ਹੁਣ ਆ ਜਿਹੜੇ ਜੋ ਆਪਾਂ ਇੱਥੇ ਡਿਮੋਲੀਸ਼ਨ ਦੀ ਕਾਰਵਾਈ ਕਰ ਰਹੇ ਹਾਂ, ਇਹ ਫਿਲਹਾਲ ਜਿਹੜੇ ਹੈਗੇ ਆ ਇਹ ਵੱਡੇ ਪੱਧਰ ਤੇ ਨਸ਼ਾ ਤਸਕਰੀ ਕਰਦੇ ਸੀ, because ਜਿਹੜੀ ਮੇਨ ਸਾਨੀਆ ਇਸ ਤੇ 3 ਪਰਚੇ ਦਰਜ ਸੀਗੇ ਤੇ ਇਸ ਤੋਂ ਇਲਾਵਾ ਜਿਹੜੀ ਦੀ ਮਦਰ ਇਨ ਲਾਅ ਸੁਰੇਸ਼ ਕੌਰ ਉੱਤੇ ਵੀ ਜਿਹੜੇ ਐਨਡੀ ਦੇ ਪਰਚੇ ਦਰਜ ਸਨ ਤੇ ਦੋਨੋਂ ਹੀ ਫਿਲਹਾਲ ਨਾਭਾ ਜੇਲ੍ਹ ਦੇ ਵਿੱਚ ਸਾਡੀ ਪੁਲਿਸ ਪਾਰਟੀ ਦੀ ਕਾਰਵਾਈ ਦੇ ਕਰਕੇ ਦੋਨੋਂ ਹੀ ਜਿਹੜੀਆਂ ਜੇਲ੍ਹ 'ਚ।